ਪੁੱਤ, ਕਿਹਦੀ ਘੋੜੀ ਆ ਇਹ?
ਸਾਡੀ।
ਸੋਡੀ ਆ?
ਹਾਂ।
ਕਿੱਥੋਂ ਲਿਆਏ ਸੀ?
ਦੂਰੋਂ।
ਅੱਛਾ, ਬਹਿਨਾ ਹੁੰਨਾ ਇਹਦੇ ਉੱਤੇ ਤੂੰ?
ਹਾਂ।
ਝੂਟੇ ਲੈਣਾ ਹੁੰਨਾ?
ਹਾਂ।
ਰੋਜ਼ ਬਹਿਨਾ?
ਹਾਂ।
ਅੱਛਾ, ਕਿੰਨੀ ਕੁ ਦੂਰ ਲੈ ਕੇ ਜਾਣਾ ਹੁੰਨਾ?
ਇੰਨੀ ਉੱਤੇ।
ਸੜਕ ਤੇ ਵੀ ਲੈ ਜਾਣਾ ਇੱਧਰ ਕਿ ਘਰੇ ਘਰੇ ਹੀ ਗੇੜਾ ਦਿੰਨਾ ਹੁੰਨਾ?
ਹੈਂ?
ਘਰੇ ਘਰੇ ਹੀ ਗੇੜਾ ਦਿੰਨਾ ਹੁੰਨਾ ਕਿ ਸੜਕ ਤੇ ਵੀ ਲੈ ਜਾਣਾ?
ਸੜਕ।
ਸੜਕ ਤੇ?
ਹਾਂ।
ਤੈਨੂੰ ਕਹਿੰਦੀ ਨਹੀਂ ਕੁਛ ਇਹ?
ਹਾਂ।
ਕੁਛ ਨਹੀਂ ਕਹਿੰਦੀ?
ਹਾਂ।
ਜੇ ਦੰਦੀ ਵੱਢ ਲਈ ਤੇਰੇ ਫੇਰ?
ਨਹੀਂ।
ਜਾ ਇਧਰੋਂ ਗੇੜਾ ਦਵਾ ਲਿਆ, ਮੋੜ ਲਿਆ ਇਧਰੋਂ, ਐ ਨੂੰ ਮੋੜ ਲਿਆ।
ਚੱਲ ਆਏ ਮੁੜ।
ਐ ਨੂੰ ਲਿਆ ਪੁੱਤ, ਤੋਰ ਦੇ ਇਹਨੂੰ, ਹੌਲੀ ਹੌਲੀ ਤੋਰ ਦੇ, ਲੈ ਜਾ ਇਧਰ ਨੂੰ। ਸਿੰਮੇ, ਕਿੰਨੀ ਉਮਰ ਹੋਊ ਬਾਈ ਇਹਦੀ? ਬੱਚੇ ਦੀ ਉਮਰ ਕਿੰਨੀ ਆ? 3.25 ਸਾਲ। ਆ ਦੇਖੋ ਬਾਈ, 3.25 ਸਾਲ ਉਮਰ ਆ ਬਾਈ ਸਿੰਮੇ ਦਾ, ਸਿਮਰਜੀਤ ਦਾ ਮੁੰਡਾ ਇਹ ਬੇਟਾ, katron ਪਿੰਡ। ਇੱਥੇ ਵੀਡੀਓ ਸ਼ੂਟ ਕੀਤੀ ਸੀ ਅੱਜ। ਤੇ ਪਹਿਲਾਂ ਵੀ ਜਦੋਂ ਮੈਂ ਪਿਛਲੇ ਸਾਲ ਵੀ ਵੀਡੀਓ ਕਰਕੇ ਗਿਆ ਸੀਗਾ ਬਾਈ ਦੀ ਜਾਨਵਰਾਂ ਦੀ, ਤੇ ਉਦੋਂ ਵੀ ਇਹਨੇ ਫੋਟੋਆਂ ਫੋਟੋਆਂ ਕਰਾਈਆਂ ਸੀਗੀਆਂ, ਤੁਸੀਂ ਵੀਡੀਓ ਦੇ ਵਿੱਚ ਦੇਖੋਗੇ। ਬੱਚੇ ਨੂੰ ਬੜਾ ਜ਼ਿਆਦਾ ਸ਼ੌਂਕ ਆ। 3.5 ਸਾਲ ਬਾਈ ਸਿੰਮੇ ਨੇ ਦੱਸਿਆ ਵੀ ਇਹਦੀ ਉਮਰ ਆ, ਤੇ ਡਰਦਾ ਡਰਦਾ ਨਹੀਂ ਘੋੜੀਆਂ ਦੇ ਵਿੱਚ, ਆਮ ਹੀ ਤੁਰਿਆ ਫਿਰਦਾ। ਸੋ ਬਾਈ ਇਹ ਪੰਜਾਬ ਦੇ ਵਿੱਚ ਨਾ ਟਾਵੇਂ ਟੱਲੇ ਜਵਾਕ ਹੀ ਆਪਾਂ ਦੇਖਦੇ ਹਾਂ, ਕੁਛ ਕੁ ਘਰਾਂ ਦੇ ਵਿੱਚ ਜਾਂਦੇ ਹਾਂ, ਵੀਡੀਓ ਵੂਡੀਓ ਜਦੋਂ ਬਣਾਉਣੇ ਆ, ਤੇ ਤਾਂ ਐਂ ਕਰਕੇ ਜਿਹੜੇ ਬੱਚਿਆਂ ਨੂੰ ਸ਼ੌਂਕ ਆ, ਜਨਮ ਤੋਂ ਸ਼ੌਂਕ ਪੈ ਜਾਂਦਾ ਛੋਟੇ ਬੱਚਿਆਂ ਨੂੰ। ਪੁੱਤ, ਨਾਂ ਕੀ ਆ ਤੇਰਾ?
ਹਰਗੁਣ।
ਹਰਗੁਣ।
ਹਾਂ।
ਸਕੂਲ ਜਾਇਆ ਕਰੇਗਾ?
ਹਾਂ।
ਘੋੜੀ ਤੇ ਹੀ ਵਗ ਜਾਇਆ ਕਰੀਂ ਸਕੂਲ।
ਠੀਕ ਆ।
ਹੈਂ?
ਠੀਕ ਆ।
ਤੇ ਜੇ ਉੱਥੇ ਮਾਸਟਰਾਂ ਨੇ ਨਾ ਜਾਣ ਦਿੱਤਾ ਤੈਨੂੰ, ਘੋੜੀ ਅੰਦਰ ਨਾ ਲਿਜਾਣ ਦਿੱਤੀ ਫੇਰ?
ਹਾਂ।
ਹੈਂ?
ਹਾਂ।
ਜੇ ਉਹਨਾਂ ਨੇ ਕਹਿਤਾ ਵੀ ਘੋੜੀ ਲੈ ਕੇ ਨਹੀਂ ਆਉਣੀ ਅੰਦਰ ਸਕੂਲ 'ਚ?
ਹੂੰ।
ਇੱਥੇ ਰੋਕ ਕੇ ਰੱਖ ਪੁੱਤ ਇਹਨੂੰ।
ਖੜ ਜਾ, ਖੜ ਜਾ।
ਦੱਸ, ਤੋਰ ਦੇ ਇਹਨੂੰ ਇੱਧਰ ਘਰ ਬੰਨੀ, ਤੋਰ ਦੇ ਘੋੜੀ ਨੂੰ।
ਟਰੈਕਟਰ ਆ ਗਿਆ, ਟਰੈਕਟਰ ਆ ਗਿਆ।
ਕੁਛ ਨਹੀਂ ਕਹਿੰਦੇ, ਤੋਰ ਦੇ।
ਟਰੈਕਟਰ ਆ ਗਿਆ।
ਤੋਰ ਦੇ, ਤੋਰ ਦੇ ਪੁੱਤ।
ਟਰੈਕਟਰ ਆ ਗਿਆ। ਟਰੈਕਟਰ ਆ ਗਿਆ।
ਉਹ ਮਾੜਾ ਜਿਹਾ ਟਰੈਕਟਰ ਰਕਾ ਦਿਓ ਉਧਰ, ਟਰੈਕਟਰ ਰਕਾ ਦਿਓ ਮਾੜਾ। ਤੁਸੀਂ ਵੀਡੀਓ ਦੇ ਵਿੱਚ ਦੇਖੋਗੇ ਦੋਸਤੋ, ਬੱਚਾ ਘੋੜੀ ਤੇ ਬੈਠਾ ਵੀ ਸੀਗਾ ਪਹਿਲਾਂ, ਸਵਾਰੀ ਦੇ ਨਾਲ ਕਰਾਈ ਸੀ ਇਹਨੂੰ।
ਆ ਜਾ। ਆ ਜਾ।
ਇੱਧਰ ਪਰਲੇ ਪਾਸੇ ਲੈ ਜਾ ਪੁੱਤ, ਗੇਟ ਤੇ ਉੱਤੇ ਬਿਠਾ ਦੇ ਸਿੰਮੇ ਨੂੰ।
ਹੱਥ ਪਾ ਕੇ ਬੈਠ ਫਿਰ ਹੁਣ। ਹੱਥ ਪਾ ਲੈ। ਇੱਥੇ, ਇੱਥੇ ਹੱਥ ਪਾ ਲੈ।
ਬੜਾ ਚਾਅ ਕਰਦਾ ਬਾਈ, ਦੱਸਦਾ ਸੀ, ਕਹਿੰਦਾ ਸਾਰਾ ਦਿਨ ਇੱਥੇ ਘੋੜੀਆਂ 'ਚ ਹੀ ਤੁਰਿਆ ਫਿਰਦਾ।
ਚੱਲ ਗੁੱਡੀ।
ਕੱਲਾ ਹੀ ਫੜ ਫੜ ਕੇ ਮਾੜਾ ਮੋਟਾ ਤੋਰ ਲੈਂਦਾ, ਹਾਲੇ ਉਮਰ ਜ਼ਿਆਦੇ ਛੋਟੀ ਆ ਤੇ ਓਨਾ ਕੰਟਰੋਲ ਤਾਂ ਨਹੀਂ ਕਰ ਸਕਦਾ ਜਾਨਵਰਾਂ ਨੂੰ, ਪਰ ਜਨੂੰਨ ਪੂਰਾ ਬੱਚੇ ਨੂੰ।
ਚੱਲ।
ਤੋਰ ਲਿਆ ਪੁੱਤ, ਤੋਰ ਦੇਂਗਾ? ਇਹਨੂੰ ਇਕੱਠਾ ਕਰਕੇ ਹੱਥ 'ਚ ਫੜਾ ਦੇ, ਬਾਗ ਫੜਾ ਦੇ ਹੱਥ 'ਚ ਇਕੱਠੀ।
ਇਕੱਠਾ ਹੱਥ।
ਦੇਖੋ ਬਾਈ, ਤੋਰ ਦੇ ਪੁੱਤ।
ਚੱਲ।
ਸਿਮੇ ਨਾਲ ਤੁਰ ਪਾ ਬਾਈ, ਪਾਸੇ ਨਾਲ ਤੋਰ ਦੇ,
ਆ ਪੁੱਤ।
ਠੀਕ ਹੈ।
ਐ ਫੜ ਕੇ ਤੋਰ ਦੇ, ਤੋਰ ਦੇ ਸਿਮੇ, ਇੱਥੋਂ ਇੱਥੋਂ ਮੋੜ ਦੀ ਵੀਰੇ,
ਹੱਥ ਪਾ ਕੇ ਪੁੱਤ, ਹਰਗੁਣ ਹੱਥ ਪਾ ਕੇ।
ਠੀਕ ਹੈ।
ਐ ਨੂੰ ਤੋਰ ਦੇ। ਚੱਲ ਆਹ ਦੇਖੋ ਬਾਈ, ਪੂਰਾ ਹੌਸਲਾ ਰੱਖਦਾ, ਐ ਡਰਦਾ ਡਰਦਾ ਨਹੀਂ ਹੈਗਾ।
ਆ ਜਾ, ਆ ਜਾ।
ਐਂ ਕਰ ਪੁੱਤ, ਆ ਤੇਰੇ ਕੋਲ ਇੱਥੇ ਤਿੰਨ ਘੋੜੀਆਂ ਖੜੀਆਂ ਦੇਖ, ਇੱਕ ਤੇ ਬੈਠਾ ਤੂੰ ਤੇ ਦੋ ਇੱਧਰ ਹੋਰ ਖੜੀਆਂ ਨੇ।
ਹਾਂ।
ਇੱਕ ਆ ਦੇਖ ਤੇਰੀ ਚਿੱਟੀ ਘੋੜੀ ਖੜੀ ਆ, ਇੱਕ ਉਹ ਪਰਾਂ ਨੀਲੀ ਖੜੀ ਆ। ਕਿਹੜੀ ਘੋੜੀ ਦੇਂਗਾ? ਇੱਕ ਘੋੜੀ ਲੈ ਕੇ ਜਾਣੀ ਆ ਅਸੀਂ, ਦੱਸ ਕਿਹੜੀ ਲੈ ਕੇ ਜਾਈਏ? ਇੱਕ ਘੋੜੀ ਦੇ ਦੇ ਜਿਹੜੀ ਮਰਜ਼ੀ।
ਉਹ ਵਾਲੀ।
ਕਿਹੜੀ ਆ ਲੈ ਜਾਈਏ ਚਿੱਟੀ?
ਉਹ ਵਾਲੀ ਲੈ। ਹਾਂ।
ਆਹਾ ਇਹ ਲੈ ਕੇ ਜਾਈਏ ਕਿ ਉਹ ਨੀਲੀ ਲੈ ਕੇ ਜਾਈਏ?
ਹਾਂ। ਉਹ ਵਾਲੀ।
ਅੱਛਾ, ਤੇਰੇ ਮਾਰਦੀ ਕਿਹੜੀ ਹੁੰਦੀ ਆ? ਮਾਰਦੀ ਕਿਹੜੀ ਆ ਤੇਰੇ?
ਆ ਵਾਲੀ।
ਉਹ ਵਾਲੀ ਮਾਰਦੀ ਆ। ਉਹ ਤੇ ਨਹੀਂ ਬਹਿੰਦਾ ਫਿਰ? ਬਹਿੰਦਾ ਨਹੀਂ?
ਖੱਥਾ।
ਉਤਰ ਜਾਏਗਾ ਆਪੀ?
ਹਾਂ।
ਹੈਂ, ਉਤਰਿਆ ਨਹੀਂ ਜਾਣਾ ਤੇਥੋਂ ਪੁੱਤ, ਪੈਰ ਨਹੀਂ ਆਉਣੇ ਤੇਰੇ ਥੱਲੇ, ਛਾਲ ਨਹੀਂ ਵੱਜਣੀ।
ਹਾਂ।
ਚੱਲ ਆ ਜਾਓ।
ਤਾਰ ਦੇ ਬਾਈ ਸਿੰਮੇ,
ਹਾਂ। Bye bye.
ਆ ਜਾਓ।
ਬਾਏ ਕਰਦੇ ਫਿਰ। ਚੰਗਾ,
ਬਾਏ।
ਚੱਲ ਅੰਦਰ।
ਇਹਦੀ ਗੱਠੀ ਲਾ ਦੋ।
ਲਾਉਣੇ ਆ ਪੁੱਤ, ਕਾਠੀ ਲਾਉਣੇ।
ਕਾਠੀ ਲਾ ਦਿੰਨੇ ਆ।
ਉਧਰ ਥੋੜੀ ਹਰਗੁਣ ਨੂੰ ਮਗਰੋਂ ਤੇਰਾ ਹੋ ਗਿਆ।
ਪਾਣੀ ਪਿਆਏਗਾ ਇਹਨੂੰ?
ਹਾਂ।
ਪਾਣੀ ਪਿਆ ਦੀ, ਚਾਹ ਪੀ ਲਾ ਫਿਰ, ਥੱਕ ਗਿਆ ਹੋਏਗਾ।
ਦਾਦੂ ਪਾਣੀ ਪੀਲਾ। ਹਾਂ।
ਥੱਕ ਗਿਆ?
ਪਾਣੀ ਪੀਲਾ। ਹਾਂ।
ਪਾਣੀ ਲੈ ਇਹ ਚ ਪੀ ਲਾ।
ਲੈ ਪਾ ਦੋ।
ਪਾਣੀ ਪੀਣਾ ਕਹਿੰਦਾ।
ਲੈ।
ਸਤਿ ਸ੍ਰੀ ਅਕਾਲ ਜੀ। ਹੈਂ?
ਫੋਟੋ ਕੀਤੀ ਸੀ ਪੁੱਤ ਤੇਰੀ?
ਇਹ ਕੌਣ ਦਊ?
ਤੁਸੀਂ।
ਕਿਉਂ ਤੂੰ ਦੇ ਉਹ ਤੇ ਬੈਠਿਆ ਤਾਂ ਤੂੰ ਐ।
ਚੂੜੀ ਤਾਂ ਤੈਂ ਲੈਤੀ ਐ,
ਹੂੰ।
ਝੂਟੀ ਤੂੰ ਲਈ ਐ।
ਚੂੜੀ ਤੈਂ ਲੈਤੀ ਐ।
ਉਹ ਇਹ ਲੈ ਨਾ ਲਾਹੀ। ਹਾਂ ਬੋਲ।
ਫੋਟੋ ਤਾਂ ਪੁੱਤ ਤੇਰੀ ਖਿੱਚੀ ਸੀ, ਇਹਨੂੰ ਨਾ ਛੇੜ।
ਹਾਂ,
ਇਹਨੂੰ ਨਾ ਛੇੜ।
ਪੈਸੇ ਉਹ ਨਹੀਂ ਦਿੰਦੇ, ਤੂੰ ਦੇਂਗਾ।
ਜੀਰੀ ਵੱਢ ਕੇ ਦੇ ਦੋਗੇ?
ਹਾਂ।
ਹੈਂ?
ਹਾਂ।
ਕਿੰਨੇ ਕ?
ਦੋ।
ਬਸ ਪੰਜ ਦੇ ਦੀ।
ਠੀਕ ਆ।
ਠੀਕ ਆ, ਫਿਰ ਵਿਆਜ ਲੱਗੂ ਉਹਨੇ ਦਾ।
ਠੀਕ ਆ।
ਹੈਂ? ਵਿਆਜ ਲੱਗੂ।
ਠੀਕ ਆ।
ਹੈਂ? 1 ਰੁਪਈਆ ਹੋਰ ਦੇ ਦੀ ਚੰਗਾ। ਠੀਕ ਹੈ?
ਠੀਕ ਆ।
ਨਹੀਂ ਛੋਲਿਆਂ ਦੀ ਬੋਰੀ ਲਿਆ ਦੇ।
ਇਹਨੂੰ ਐਂ ਕਿਹਾ ਜੀ ਫਿਰ ਜੇ ਨਹੀਂ ਦੇਣੇ ਪੈਸੇ ਤਾਂ ਫਿਰ ਘੋੜੀ ਲੈ ਜਾਂਦੇ ਆ, ਇੱਕ ਘੋੜੀ ਹੀ ਲੈ ਲੈਂਦੇ ਆ, ਤਿੰਨ ਖੜੀਆਂ ਨੇ ਇਹਦੇ ਕੋਲੇ ਤਾਂ।
ਐਂ ਕਰ ਲੈਂਦੇ ਆ ਫਿਰ। ਉਹ ਉਹ ਲੈ ਜਾਂਦੇ ਆ ਚਿੱਟੀ ਜੀ ਹਨਾ, ਪਰਲੇ ਪਾਸੇ ਵਾਲੀ, ਪਰਲੇ ਪਾਸੇ ਵਾਲੀ ਚਿੱਟੀ ਜੀ।
ਹੂੰ। ਦਿੱਤੀ ਠੀਕ ਆ।
ਹਾਂ,
ਠੀਕ ਆ, ਦਿੱਤੀ ਲੈ ਜਾਓ।
ਫਿਰ ਤੂੰ ਕਿਹੜੀ ਤੇ ਬੈਠਿਆ ਕਰੇਗਾ?
ਨਹੀਂ ਤੂੰ ਉਹ ਟਰੈਕਟਰ ਰੱਖ ਲੈ, ਮੈਨੂੰ ਘੋੜੀ ਦੇ।
ਠੀਕ ਆ।
ਠੀਕ ਆ? ਦਾਦੂ ਨੂੰ ਪੁੱਛ ਲੈ, ਫੇਰ ਨਾ ਪੁੱਛ।
ਮਗਰੋਂ ਫਿਰ ਲੜਨਗੇ ਤੇਰੇ ਨਾਲ ਵੀ ਮੰਨ ਲਾ ਘੋੜੀ ਕਿਉਂ ਦੇਤੀ ਹੈ। ਟਰੈਕਟਰ ਵੱਟੇ ਰੱਖ ਲਾ ਘੋੜੀ, ਆਪਾਂ ਟਰੈਕਟਰ ਖੜਾ ਲੈਂਦੇ ਇਹਨਾਂ ਦਾ।
ਤੂੰ ਕੀ ਰੱਖਿਆ ਕਰੇਂਗਾ?
ਕੋਡੀ।
ਘੋੜੀ?
ਹਾਂ।
ਦੁੱਧ ਨਹੀਂ ਪੀਣਾ? ਦੁੱਧ ਦੁੱਧ ਕਾਹਦਾ ਪੀਵੇਂਗਾ?
ਆਦਾ।
ਹੈਂ?
ਹਾਂ, ਆਦਾ।
ਕੀ?
ਆਦਾ।
ਮੱਝ ਦਾ ਹੈਗਾ ਕਿਆ ਦੁੱਧ?
ਬਾਜਾ ਦੁੱਧ ਹੈਗਾ।
ਹੈਗਾ ਕਿਆ?
ਹੈਗਾ।
ਹਾਂ, ਕਾ ਮੱਝ ਹੈਗੀ।
ਠੀਕ ਹੈ।
ਉਹ ਪਾ ਉਹ ਪਾ ਦੋ।
ਦੁੱਧ ਪੀਤਾ ਤਾਂ ਤੇਰਾ
ਹੋਰ ਪਾਵਾਂ?
ਉਹ ਪਾ ਦੋ।
ਲੱਗਦਾ ਨਹੀਂ ਹੁੰਦਾ।
ਹੋਰ ਪਾ ਦਈਏ?
ਹੂੰ।
ਇੰਨੀ ਤੇ ਲੱਗੇ ਆ।
ਹਾਂ।
ਲੈ।
ਦੁੱਧ ਘੱਟ ਹੀ ਪੀਂਦਾ ਮੈਨੂੰ ਲੱਗਦਾ।
ਇੰਨੀ ਦੇ।
ਹੈਂ?
ਹੂੰ। ਦੁੱਧ ਘੱਟ ਨਹੀਂ ਪੀਂਦਾ?
ਹਾਂ।
ਵੱਧ ਪੀਆ ਕਰ ਫਿਰ।
ਚੱਲ ਫਿਰ ਹੁਣ ਸਕੂਲ ਜਾਇਆ ਕਰ ਬਸ, ਹੁਣ ਤੂੰ ਵੱਡਾ ਹੋ ਗਿਆ ਪੁੱਤ, ਹੁਣ ਤੂੰ ਸਕੂਲ ਜਾਇਆ ਕਰ। ਹੈਂ?
ਹੋਇਆ ਹਜੇ ਵੱਡਾ ਨਹੀਂ।
ਹੂੰ।
ਹੋਇਆ ਨਹੀਂ ਹਜੇ ਕਾ ਦਾੜੀ ਆਈ ਨਹੀਂ ਹਨਾ? ਦਾੜੀ ਤਾਂ ਨਹੀਂ ਆਈ।
ਚਲੋ ਜੀ,
ਚੱਲ ਬਸ ਲਿਆ ਧਰਤੀ ਅਗਲਾ।
ਚੱਲ।
ਬਾਏ ਕਰ ਦੇ।
ਇਹਦੀ ਵੀ ਹੋਣੀ ਮੰਮੀ ਵੀਡੀਓ।
ਚਲੋ ਜੀ, ਬਾਏ।
ਬਸ।